ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੱਜਣਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਦੀ ਜੋ ਸੱਜਣੋ ਆਪਣੀ ਵਿਸ਼ੇਸ਼ ਵੀਡੀਓ ਆ, ਪਸ਼ੂਆਂ ਦੇ ਵਿੱਚ ਵੱਧਦੇ ਹੋਏ ਹੀਟ ਸਟ੍ਰੋਕ ਨੂੰ ਮੁੱਖ ਰੱਖਦੇ ਹੋਏ ਛੋਟੀ ਜਿਹੀ ਵੀਡੀਓ ਬਣਾਉਣ ਦੀ ਆਪਣੀ ਕੋਸ਼ਿਸ਼ ਹੈ ਤੇ ਦੱਸਾਂਗੇ ਸੱਜਣਾਂ ਨੂੰ ਵੀ ਕਿਸ ਤਰ੍ਹਾਂ ਆਪਾਂ ਬਚਾਅ ਰੱਖੀਏ ਪਸ਼ੂਆਂ ਨੂੰ ਗਰਮੀ ਤੋਂ, ਕਿਉਂਕਿ ਹੀਟ ਸਟ੍ਰੈਸ ਪਸ਼ੂਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਹੋ ਰਿਹਾ ਇਸ ਟਾਈਮ। ਸੱਜਣੋ, ਹੁਣ ਜੋ ਸਮਾਂ 12:30 ਵਜੇ ਦਾ ਕਰੀਬ ਲਗਭਗ ਸਮਾਂ ਹੋ ਚੁੱਕਿਆ ਤੇ ਪਸ਼ੂ ਆਪਣੇ ਦੇਖ ਸਕਦੇ ਹੋ ਗਾਲਾ ਕਰ ਰਹੇ ਆ। ਇਸ ਦਾ ਰੀਜ਼ਨ ਇਹ ਵੀ ਹੁਣੇ ਪਸ਼ੂਆਂ ਨੂੰ ਨਵਾ ਕੇ ਸੱਜਣੋ ਮੈਂ ਹਟਿਆ ਤੇ ਨਾਲ ਹੀ ਸੋਚਿਆ ਚਲੋ ਵੀਡੀਓ ਕਵਰ ਕਰ ਲਈਏ। ਤੇ ਸੱਜਣੋ, ਮੇਨ ਗੱਲ ਆਪਣੀ ਇਹੀ ਦੱਸਣੀ ਚਾਹੁੰਦੇ ਵੀ ਪਸ਼ੂਆਂ ਨੂੰ ਗਰਮੀ ਦਾ ਟੈਂਪਰੇਚਰ ਇਸ ਟਾਈਮ ਬਹੁਤ ਹੀ ਜ਼ਿਆਦਾ ਜੋ ਕਿ ਵੱਧ ਰਿਹਾ ਤੇ ਇਸ ਤੋਂ ਬਚਾਅ ਲਈ ਜੋ ਆਪਾਂ ਨੂੰ ਮੇਨ ਤੌਰ ਤੇ ਧਿਆਨ ਰੱਖਣ ਦੀ ਜ਼ਰੂਰਤ ਹੈ ਵੀ ਪਸ਼ੂਆਂ ਨੂੰ ਵੱਧ ਤੋਂ ਵੱਧ ਪਾਣੀ ਦਿਖਾਇਆ ਜਾਵੇ ਦਿਨ ਦੇ ਵਿੱਚ ਤੇ ਵੱਧ ਤੋਂ ਵੱਧ ਜਿੰਨਾ ਪਸ਼ੂਆਂ ਨੂੰ ਨਵ੍ਹਾਇਆ ਜਾਵੇ ਓਨਾ ਹੀ ਆਪਣੇ ਲਈ ਫਾਇਦੇਮੰਦ ਆ। ਇਸ ਤੋਂ ਪਹਿਲਾਂ ਸੱਜਣੋ, 5 ਮਿੰਟ ਪਹਿਲਾਂ ਪਸ਼ੂ ਆਪਣੇ ਗਰਮੀ ਮਨਾ ਰਹੇ ਸੀ। ਹਾਲਾਂਕਿ ਇਹਨਾਂ ਨੂੰ ਸੁਬਾਹ ਨਵ੍ਹਾਇਆ, ਉਸ ਤੋਂ ਬਾਅਦ ਹੁਣ ਫੇਰ ਨਵ੍ਹਾ ਚੁੱਕੇ ਆ ਕਿਉਂਕਿ ਪਸ਼ੂ ਗਰਮੀ ਮਨਾ ਰਹੇ ਸੀ, ਕਿਉਂਕਿ ਆਪਣੇ ਫੋਗਰ ਨਹੀਂ ਲੱਗੇ ਹੋਏ। ਅਗਲੇ ਸਾਲ ਕੋਸ਼ਿਸ਼ ਕਰਾਂਗੇ ਫੋਗਰ ਲਵਾਵਾਂਗੇ। ਤੇ ਬਾਕੀ ਚਲੋ ਹੁਣ ਪਸ਼ੂ ਨਵ੍ਹਾਏ ਤੇ ਦੇਖ ਸਕਦੇ ਪਸ਼ੂ ਆਪਣੇ ਸਾਰੇ ਗਾਲਾ ਕਰ ਰਹੇ ਆ। ਦੂਸਰੇ ਸ਼ੈੱਡ 'ਚ ਵੀ ਆਪਣੇ ਮੱਝਾਂ ਗਾਲਾ ਕਰ ਰਹੀਆਂ ਤੇ ਇੱਧਰ ਵੀ, ਠੀਕ ਹੈ ਜੀ। ਤੇ ਇਸੇ ਲਈ ਵੀਡੀਓ ਬਣਾਈ ਸੀ ਵੀ ਜਦੋਂ ਪਸ਼ੂਆਂ ਨੂੰ ਆਪਾਂ ਨਵ੍ਹਾਵਾਂਗੇ ਤਾਂ ਜਿਹੜਾ ਪਸ਼ੂਆਂ ਦੇ ਦਿਮਾਗ ਤੇ ਹੀਟ ਸਟ੍ਰੈਸ ਆਉਂਦਾ ਸੱਜਣੋ, ਉਹ ਘੱਟ ਜਾਂਦਾ ਜਦੋਂ ਪਸ਼ੂ ਦਾ ਟੈਂਪਰੇਚਰ ਮੇਨਟੇਨ ਹੋ ਜਾਂਦਾ। ਜਦੋਂ ਆਪਾਂ ਪਸ਼ੂ ਨਵ੍ਹਾਉਂਦੇ ਹਾਂ, ਸਭ ਤੋਂ ਪਹਿਲਾਂ ਪਸ਼ੂਆਂ ਦੇ ਸਿਰ 'ਚ ਪਾਣੀ ਪਾਉਣਾ ਆਪਾਂ 4 ਤੋਂ 5 ਮਿੰਟ। ਸੱਜਣੋ, ਸਿਰ 'ਚ ਪਾਣੀ ਪਾਉਣ ਤੋਂ ਬਾਅਦ ਤੁਸੀਂ ਰਿਜ਼ਲਟ ਵੇਖੋਗੇ, ਪਸ਼ੂ ਆਪਣੇ ਆਪ ਗਾਲਾ ਕਰਨਾ ਸ਼ੁਰੂ ਕਰ ਦਿੰਦਾ। ਤੇ ਬਾਕੀ ਜੋ ਗਰਮੀ ਦੇ ਵਿੱਚ ਪਸ਼ੂਆਂ ਦਾ ਜੋ ਹੀਟ ਸਟ੍ਰੈਸ ਲੱਗਣ ਦੇ ਨਾਲ ਪਸ਼ੂਆਂ ਤੋਂ ਜੋ ਪ੍ਰੋਜੈਸਟਰੋਨ ਲੈਵਲ ਹਾਈ ਹੋ ਜਾਂਦਾ, ਜਿਹਦੇ ਕਰਕੇ ਪਸ਼ੂਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਮੇਨ ਗੱਲ ਤੇ ਇਹ ਵੀ ਜਦੋਂ ਪਸ਼ੂ ਗਰਮੀ ਮਨਾਉਂਦਾ ਤਾਂ ਉਹਦੀ ਜਿਹੜੇ ਗਾਲੇ ਕਰਨ ਦੀ ਸ਼ਕਤੀ ਹੈ, ਜਿਹਨੂੰ ਗਰਮੀ ਮਨਾਉਂਦਾ ਪਸ਼ੂ ਗਾਲਾ ਘੱਟ ਕਰਦਾ, ਪਸ਼ੂ ਹੌਂਕਦਾ ਰਹਿੰਦਾ ਜ਼ਿਆਦਾਤਰ, ਜਿਹਦੇ ਨਾਲ ਉਹਨਾਂ ਦੀ ਸਲਾਈਵੇਸ਼ਨ ਜਿਹਨੂੰ ਕਹਿ ਦਿੰਦੇ ਆ ਪਸ਼ੂ ਘੱਟ ਹੁੰਦੀ ਆ। ਪੰਜਾਬੀ ਭਾਸ਼ਾ 'ਚ ਗੱਲ ਕਰੀਏ, ਜਿਹੜੀ ਥੁੱਕ ਬਣਦੀ ਆ, ਥੁੱਕ ਦੇ ਸਿਰ 'ਤੇ ਜੋ ਪਸ਼ੂ ਜਿਹੜੇ ਵੀ ਮੰਨ ਕੇ ਚੱਲੋ ਵੀ ਖਾਦ ਖੁਰਾਕ ਖਾਂਦਾ, ਉਹ ਥੁੱਕ ਦਾ ਜਿਹਨੂੰ ਸਲਾਈਵੇਸ਼ਨ ਇੰਗਲਿਸ਼ ਦੇ ਵਿੱਚ ਸਲਾਈਵੇਸ਼ਨ ਕਹਿ ਦਿੰਦੇ ਆ, ਉਹਦੇ ਨਾਲ ਹੀ ਪਸ਼ੂਆਂ ਦਾ ਖਾਧਾ ਪੀਤਾ ਜਿਹੜਾ ਕਿ ਹਾਜ਼ਮ ਹੋਣਾ ਹੁੰਦਾ। ਉਹ ਜਦੋਂ ਪਸ਼ੂ ਗਾਲਾ ਕਰੂਗਾ ਉਦੋਂ ਹੀ ਡਾਈਜੈਸ਼ਨ ਹੋਣਾ। ਤੇ ਪਸ਼ੂ ਜਦੋਂ ਗਰਮੀ ਮਨਾਉਣ ਕਰਕੇ ਗਾਲਾ ਘੱਟ ਕਰਦਾ ਤਾਂ ਨਤੀਜੇ ਵਜੋਂ ਇਹੀ ਮਿਲਦਾ ਵੀ ਜਿਹੜਾ ਪਸ਼ੂ ਆ ਗਰਮੀ ਵੀ ਮਨਾਉਂਦਾ, ਗਾਲਾ ਵੀ ਘੱਟ ਕਰਦਾ ਤੇ ਪਸ਼ੂ ਨੂੰ ਮੋਕ ਵੀ ਲੱਗ ਜਾਂਦੀ ਹੈ। ਜਦੋਂ ਪਸ਼ੂ ਮੰਨ ਕੇ ਚੱਲੋ ਵੀ ਗਾਲਾ ਘੱਟ ਕਰੂਗਾ ਤੇ ਸਿੰਪਲ ਜਿਹੀ ਗੱਲ ਆ ਵੀ ਡਾਈਜੈਸ਼ਨ ਆ ਜਿਹੜਾ ਉਹ ਅਪਸੈਟ ਹੋ ਜਾਣਾ ਪਸ਼ੂਆਂ ਦਾ। ਤੇ ਇਸ ਦੇ ਵਿੱਚ ਆਪਾਂ ਨੂੰ ਨਿਗਰਾਨੀ ਇਹੀ ਰੱਖਣੀ ਵੀ ਪਾਣੀ ਵੱਧ ਤੋਂ ਵੱਧ ਪਿਆਈਏ, ਫਿਰ ਕਹਿੰਦੇ ਆ, ਤੇ ਪਸ਼ੂਆਂ ਨੂੰ ਵੱਧ ਤੋਂ ਵੱਧ ਨਵ੍ਹਾਇਆ ਜਾਵੇ। ਸਿਰ 'ਚ ਪਾਣੀ ਪਹਿਲਾਂ ਪਾਉਣਾ ਤੇ ਪੈਰਾਂ 'ਤੇ ਪਾਣੀ ਪਾਉਣਾ, ਉਸ ਤੋਂ ਬਾਅਦ ਬਾਕੀ ਸਰੀਰ ਦੇ ਹਿੱਸਿਆਂ ਦੇ ਪਸ਼ੂਆਂ ਦੇ ਆਪਾਂ ਪਾਣੀ ਪਾਉਣਾ।
ਤੇ ਬਾਕੀ ਆਪਾਂ ਗੱਲ ਕਰੀਏ ਫੀਡ ਮੈਨੇਜਮੈਂਟ ਦੇ ਵਿੱਚ ਆਪਾਂ ਨੂੰ ਕੀ ਮਤਲਬ ਸਾਵਧਾਨੀਆਂ ਤੇ ਕੀ ਬਦਲਾਵ ਕਰਨੇ ਚਾਹੀਦੇ ਆ ਗਰਮੀ ਦੇ ਵਿੱਚ। ਸੱਜਣੋ, ਅਨਾਜ ਆਪਾਂ ਅਪਰੋਕਸੀਮੇਟਲੀ ਸਾਰੇ ਫਾਰਮਰ ਪਾਉਂਦੇ ਆ ਪਸ਼ੂਆਂ ਨੂੰ। ਅਨਾਜ ਦੇ ਵਿੱਚ ਕਾਫੀ ਤਰ੍ਹਾਂ ਦੇ ਅਨਾਜ ਆ ਜਾਂਦੇ ਆ, ਕਣਕ, ਮੱਕੀ, ਬਾਜਰਾ, ਜੌਂ। ਤੇ ਗਰਮੀਆਂ ਦੇ ਵਿੱਚ ਆਪਾਂ ਇਹੀ ਕਹਾਂਗੇ, ਜਿਹੜਾ ਵੀ ਆਪਾਂ ਪਸ਼ੂ ਨੂੰ ਅਨਾਜ ਆਪਦੇ ਪਹਿਲਾਂ ਪਸ਼ੂਆਂ ਨੂੰ ਅਨਾਜ ਦਿੰਦੇ ਹਾਂ, ਉਸ ਦੇ ਵਿੱਚ 50% ਆਪਾਂ ਜਿਉਂ ਜੋ ਅਨਾਜ ਆ ਉਹ ਜ਼ਰੂਰ ਐਡ ਕਰਨੇ ਆ, ਕਿਉਂਕਿ ਜੋ ਜਿਉਂ ਆ ਨਾ ਦੋਸਤੋ, ਉਹ ਇੱਕ ਠੰਡਾ ਅਨਾਜ ਮੰਨਿਆ ਗਿਆ, ਪਸ਼ੂਆਂ ਦੇ ਲਈ ਕਾਫੀ ਫਾਇਦੇਮੰਦ ਅਨਾਜ ਹੁੰਦਾ, ਜਿਹੜਾ ਕਿ ਪਸ਼ੂ ਉਸ ਨੂੰ ਖਾਂਦੇ ਵੀ ਚਾਹ ਕੇ ਆ ਤੇ ਪਸ਼ੂਆਂ ਦੇ ਸਰੀਰ ਲਈ ਵੀ ਉਹ ਠੰਡਕ ਪ੍ਰਦਾਨ ਕਰਦਾ, ਜਿਹਦੇ ਕਰਕੇ ਪਸ਼ੂ ਦੀ ਜਿਹੜੀ ਮਿਲਕ ਪ੍ਰੋਡਕਸ਼ਨ ਆ ਉਹ ਵੀ ਕਿਤੇ ਨਾ ਕਿਤੇ ਮੇਨਟੇਨ ਹੁੰਦੀ ਆ ਤੇ ਪਸ਼ੂ ਦਾ ਜੋ ਹੀਟ ਸਟਾਕ ਆ ਉਹ ਵੀ ਕਿਤੇ ਨਾ ਕਿਤੇ ਮੈਨੇਜ ਹੋ ਜਾਂਦਾ। ਬਾਕੀ ਚਲੋ ਛੋਟੀਆਂ ਛੋਟੀਆਂ ਗੱਲਾਂ ਹੀ ਧਿਆਨ ਰੱਖਣ ਦਾ ਜ਼ਰੂਰਤ ਹੁੰਦਾ ਗਰਮੀ ਦੇ ਵਿੱਚ, ਕਿਉਂਕਿ ਗਰਮੀ ਸੱਜਣੋ ਆਏ ਸਾਲ ਹੀ ਟੈਂਪਰੇਚਰ ਵੱਧਦਾ ਤੁਰਿਆ ਜਾਂਦਾ। ਉਸ ਦਾ ਰੀਜ਼ਨ ਜੇ ਆਪਾਂ ਗੱਲ ਕਰੀਏ ਇਹੀ ਹੈ ਵੀ ਆਪਾਂ ਲੋਕ ਜੋ ਦਰਖਤ ਲਗਾਉਣੇ ਘਟਾ ਚੁੱਕੇ ਆ ਤੇ ਹੋਰਨਾਂ ਪਾਸੇ ਆਪਣਾ ਧਿਆਨ ਹੋ ਚੁੱਕਿਆ। ਨਤੀਜੇ ਵਜੋਂ ਆਪਾਂ ਨੂੰ ਗਰਮੀ ਵੀ ਦੇਖਣ ਨੂੰ ਬਹੁਤ ਹੀ ਜ਼ਿਆਦਾ ਮਿਲ ਰਹੀ ਹੈ। ਤੇ ਇੱਕ ਸੱਜਣਾਂ ਨੂੰ ਇਹ ਵੀ ਆਪਾਂ ਅਪੀਲ ਕਰਾਂਗੇ ਵੀ ਭਾਈ ਵੱਧ ਤੋਂ ਵੱਧ ਰੁੱਖ ਲਗਾਏ ਜਾਣ। ਸਿਰਫ ਆਪਾਂ ਗਰਮੀ ਦੇ ਮਹੀਨੇ ਵਿੱਚ ਹੀ ਬੇਨਤੀ ਨਹੀਂ ਕਰਨੀ ਸੱਜਣੋ, ਹਰੇਕ ਸੀਜ਼ਨ ਵਿੱਚ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਆਪਣੇ ਜੀਵਨ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਉਣ ਦਾ ਉਪਰਾਲਾ ਕਰੀਏ। ਤੇ ਚਲੋ ਇਹ ਵੱਖਰਾ ਸਬਜੈਕਟ ਸੀਗਾ, ਪਰ ਸੋਚਿਆ ਚਲੋ ਬੇਨਤੀ ਸੱਜਣਾਂ ਨੂੰ ਨਾਲ ਵਿੱਚ ਜ਼ਰੂਰ ਕਰੀਏ ਕਿ ਗਰਮੀ ਵਧਣ ਦਾ ਕਾਰਨ ਇਹੀ ਵੀ ਰੁੱਖ ਘੱਟ ਗਏ, ਜਿਹਦੇ ਕਰਕੇ ਪਹਿਲਾਂ ਸੱਜਣੋ ਪਸ਼ੂ ਰੁੱਖਾਂ ਥੱਲੇ ਬਹਿੰਦੇ ਸੀ, ਛਾਵਾਂ ਥੱਲੇ, ਸ਼ਾਨਦਾਰ ਦਰਖਤਾਂ ਹੇਠਾਂ ਵੱਡੇ ਦਰਖਤ ਹੁੰਦੇ ਸੀ, ਜਿਹਦੇ ਕਰਕੇ ਗਰਮੀ ਵੀ ਘੱਟ ਹੁੰਦੀ ਸੀ ਤੇ ਪਸ਼ੂਆਂ ਨੂੰ ਖੁੱਲ੍ਹੀ ਮਾਤਰਾ ਵਿੱਚ ਆਕਸੀਜਨ ਵੀ ਮਿਲਦੀ ਸੀ ਤੇ ਜੋ ਹਵਾ ਦਾ ਆਦਾਨ ਪ੍ਰਦਾਨ ਉਹ ਵੀ ਵਧੀਆ ਤਰੀਕੇ ਨਾਲ ਹੁੰਦਾ ਸੀ ਤੇ ਪਸ਼ੂ ਆਰਾਮਦਾਰੀ ਨਾਲ ਬੈਠੇ ਰਹਿੰਦੇ। ਹੁਣ ਪਸ਼ੂਆਂ ਦੇ ਗਲਾਂ ਵਿੱਚ ਸੰਗਲ ਪਾਏ ਹੋਏ ਆ ਤੇ ਪਸ਼ੂ ਵਿਚਾਰੇ ਇੱਕ ਥਾਂ 'ਤੇ ਬੰਨੇ ਹੋਏ ਆ, ਇਹ ਬੋਲ ਨਹੀਂ ਸਕਦੇ, ਪਰ ਇਹਨਾਂ ਦੇ ਜਜ਼ਬਾਤਾਂ ਨੂੰ ਸਮਝਣਾ ਇਹ ਆਪਣੇ ਲਈ ਜ਼ਰੂਰੀ ਆ। ਇਹ ਸਮਝੂਗਾ ਉਹੀ ਸੱਜਣੋ ਜਿਹੜਾ ਇਹਨਾਂ ਨੂੰ ਮੋਹ ਪਿਆਰ ਤੇ ਸੰਦੇਹ ਰੱਖਦਾ। ਬਾਕੀ ਚਲੋ ਆਪਣੀ ਇਹੀ ਅੱਜ ਦੀ ਵੀਡੀਓ ਦੇ ਵਿੱਚ ਸੰਦੇਸ਼ ਹੈ ਸੱਜਣਾਂ ਨੂੰ ਵੀ ਪਸ਼ੂਆਂ ਨੂੰ ਗਰਮੀ ਤੋਂ ਬਚਾਉਣ ਲਈ ਵੱਧ ਤੋਂ ਵੱਧ ਇਹਨਾਂ ਨੂੰ ਨਵ੍ਹਾਇਆ ਜਾਵੇ। ਦੇਸੀ ਤਾਂ ਆਪਣਾ ਤਰੀਕਾ ਇਹੀ ਆ। ਤੇ ਬਾਕੀ ਜੇ ਆਪਾਂ ਖਾਣ ਪੀਣ ਦੇ ਵਿੱਚ ਫੇਰ ਗੱਲ ਕਰੀਏ ਵੀ ਜਿਹੜਾ ਗੁੜ ਤੇ ਸ਼ੱਕਰ ਆ ਸੱਜਣੋ, ਉਹ ਵੀ ਭਿਉਂ ਕੇ ਦਿੱਤਾ ਜਾਵੇ ਪਸ਼ੂਆਂ ਨੂੰ, ਉਹ ਵੀ ਠੰਡਾ ਹੁੰਦਾ। ਤੇ ਜੋ ਗੂੰਦ ਕਤੀਰਾ ਉਹ ਵੀ ਕਾਫੀ ਠੰਡਾ ਹੁੰਦਾ, ਉਹ ਵੀ ਆਪਾਂ ਪਸ਼ੂਆਂ ਨੂੰ ਦੇ ਸਕਦੇ ਹਾਂ। ਤੇ ਜੇਕਰ ਤੁਹਾਨੂੰ ਕਿਤੇ ਨਾ ਕਿਤੇ ਪਸ਼ੂਆਂ ਦੇ ਵਿੱਚ ਦਿੱਕਤ ਆਪ ਨੂੰ ਦੇਖਣ ਨੂੰ ਮਿਲਦੀ ਹੈ ਕਿਸੇ ਵੀ ਤਰ੍ਹਾਂ ਦੀ, ਤੇ ਆਪਣੇ ਮਾਹਰ ਡਾਕਟਰ ਨਾਲ, ਨਜ਼ਦੀਕੀ ਡਾਕਟਰ ਨਾਲ ਸੰਪਰਕ ਕਰਕੇ ਉਸ ਦਾ ਕੋਈ ਨਾ ਕੋਈ ਸੋਲਿਊਸ਼ਨ ਕੀਤਾ ਜਾਵੇ। ਬਾਕੀ ਸੱਜਣੋ ਆਪਾਂ ਤਾਂ ਇਹ ਵੀਡੀਓ ਦੇ ਵਿੱਚ ਜਿੰਨੀ ਕੁ ਨੌਲੇਜ ਹੁੰਦੀ ਹੈ ਦੱਸਣ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਤੇ ਜਿਹੜੇ ਸਬਜੈਕਟ ਮੈਟਰ 'ਤੇ ਆਪਾਂ ਨੂੰ ਬੋਲਣ ਦੀ ਲੋੜ ਹੁੰਦੀ ਹੈ ਉਹ ਆਪਾਂ ਜ਼ਰੂਰ ਟਾਈਮ ਟੂ ਟਾਈਮ ਬੋਲਦੇ ਰਿਹਾ ਕਰਾਂਗੇ। ਬਾਕੀ ਚਲੋ ਆਪਣੀ ਵੀਡੀਓ ਬਣਾਉਣ ਦਾ ਇਹੀ ਮੇਨ ਰੀਜ਼ਨ ਸੀਗਾ ਵੀ ਗਰਮੀ ਬਹੁਤ ਵੱਧ ਰਹੀ ਤੇ ਸੋਚਿਆ ਸੱਜਣਾਂ ਨੂੰ ਆਪਾਂ ਦੱਸੀਏ ਵੀ ਭਾਈ ਪਸ਼ੂਆਂ ਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਵਿੱਚ ਵੀ ਜਾਨ ਆ ਤੇ ਇਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਆ। ਬਾਕੀ ਚਲੋ ਕਾਫੀ ਸੱਜਣਾਂ ਨੇ ਫੋਗਰ ਲਵਾਏ ਆ, ਜਿਹੜੇ ਕਿ ਮੈਂ ਮੰਨਦਾ ਵੀ ਬਹੁਤ ਵਧੀਆ, ਕਿਉਂਕਿ ਪਸ਼ੂਆਂ ਨੂੰ ਉਹਦੇ ਨਾਲ ਠੰਡਕ ਮਿਲਦੀ ਹੈ ਅਤੇ ਪਸ਼ੂਆਂ ਤੋਂ ਸਲਾਈਵੇਜੇਸ਼ਨ ਆ ਉਹ ਮੇਨਟੇਨ ਰਹਿੰਦੀ ਹੈ। ਮੇਨ ਰੀਜ਼ਨ ਤੇ ਇਹ ਫੋਗਰ ਦੇ ਨਾਲ, ਜਿੱਥੋਂ ਤੱਕ ਮੈਂ ਫਾਈਂਡ ਆਊਟ ਕੀਤਾ। ਬਾਕੀ ਚਲੋ ਮੈਂ ਇੰਨੀ ਕੁ ਆਪਣੀ ਵੀਡੀਓ ਸੀ ਤੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਦੱਬ ਕੇ। ਆਪਾਂ ਹੁਣ ਫੇਸਬੁੱਕ 'ਤੇ ਵੀ ਸੱਜਣੋ ਪੇਜ ਬਣਾਇਆ, ਇਸ ਨੂੰ ਵੀ ਫੋਲੋ ਜ਼ਰੂਰ ਕਰਨਾ ਤੇ YouTube 'ਤੇ ਜਿਹੜੇ ਸੱਜਣ ਜੁੜੇ ਹੋਏ ਉਹਨਾਂ ਦਾ ਧੰਨਵਾਦ, ਤੇ ਜਿਹੜੇ ਨਵੇਂ ਆਏ ਆ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਵਾਲੇ ਫੋਲੋ ਕਰੋ। ਧੰਨਵਾਦ ਸਾਰੇ ਸੱਜਣਾਂ ਦਾ ਬਹੁਤ ਬਹੁਤ। ਬਾਕੀ ਸੱਜਣੋ, ਜੇ ਕਿਸੇ ਵੀ ਤਰ੍ਹਾਂ ਦੀ ਆਪਣੀ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਹੁੰਦੀ ਆ ਤੇ ਸੱਜਣ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਸੁਝਾਅ ਦਿੰਦੇ ਰਿਹਾ ਕਰੋ, ਕਿਉਂਕਿ ਆਪਣੀ ਕੋਸ਼ਿਸ਼ ਹੁੰਦੀ ਵੀ ਜਿੰਨੀ ਕੁ ਜਾਣਕਾਰੀ ਆਪਾਂ ਦੱਸੀਏ, ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।